ਤੇ ਭੈਣ ਦੀ Ring Ceremony ਦਾ ਪ੍ਰੋਗਰਾਮ ਬੜਾ ਅੱਛਾ ਰਿਹਾ ਸਾਡਾ। ਪਿੱਛੇ ਤੁਸੀਂ ਗੱਲਾਂ ਕਰਦੇ ਬੰਦੇ ਵੇ। Harman Sanover, hello hello.
Singer ਸੁੰਗਰ ਨਹੀਂ ਹੈਗੇ।
ਉਹ ਤਾਂ ਮੈਨੂੰ ਪਤਾ ਹੀ, ਸ਼ਕਲ ਤੇ ਦਿਖੀ ਜਾਂਦੀ।
ਆਇਆ ਪੇਪਰਾਂ ਦਾ ਵੇਲਾ।
ਲੋਕਾਂ ਨੂੰ ਆਪਣੇ ਚੁਟਕਲਿਆਂ ਨਾਲ ਹਸਾਉਣ ਵਾਲੀ ਸੰਧੂ ਫੈਮਿਲੀ ਦੇ ਘਰ ਲੱਗੀਆਂ ਇੱਕ ਵਾਰੀ ਫਿਰ ਰੌਣਕਾਂ। ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ ਦੀ ਭੈਣ ਦੀ ਅੱਜ Ring Ceremony ਸੀ, ਜਿਹਦੀਆਂ ਕੁਝ ਕੁ ਤਸਵੀਰਾਂ ਤੇ ਵੀਡੀਓਜ਼ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜੋ ਤਸਵੀਰਾਂ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀਆਂ ਦੇਖ ਸਕਦੇ ਹੋ। ਪਹਿਲਾਂ ਤਾਂ ਕਮੈਂਟ ਬਾਕਸ ਦੇ ਵਿੱਚ ਭੈਣ ਨੂੰ Ring Ceremony ਤੇ ਉਸਦੇ ਵਿਆਹ ਦੀਆਂ ਮੁਬਾਰਕਾਂ ਜ਼ਰੂਰ ਦੇ ਕੇ ਜਾਇਓ। ਤੇ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਨੇ ਕੁਝ ਕੁ ਵੀਡੀਓਜ਼ ਸ਼ੇਅਰ ਕੀਤੀਆਂ ਨੇ, ਜੋ ਆਪਾਂ ਤੁਹਾਡੇ ਨਾਲ ਅੱਗੇ ਸ਼ੇਅਰ ਕਰਾਂਗੇ, ਕਿਉਂਕਿ ਘਰ ਦੇ ਵਿੱਚ ਇੱਕ ਪਾਰਟੀ ਰੱਖੀ ਗਈ ਸੀ, ਜਿਹਦੇ ਵਿੱਚ Sanover ਵੱਲ ਤੇ ਉਸਦੇ ਹੋਰ ਯਾਰ ਬੇਲੀ ਆਏ ਸੀਗੇ। ਜਿੱਦਾਂ ਅਕਸਰ ਹੀ ਆਪਾਂ ਇਹਨਾਂ ਨੂੰ ਦੇਖਦੇ ਕਿ ਇਹ ਅਕਸਰ ਹੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਫਨੀ ਸਟੋਰੀਜ਼ ਸ਼ੇਅਰ ਕਰਦੇ ਰਹਿੰਦੇ ਨੇ, ਉੱਦਾਂ ਹੀ ਇਹਨਾਂ ਨੇ ਘਰ ਦੇ ਵਿੱਚ ਫੁੱਲ ਰੌਣਕਾਂ ਲਾਈਆਂ ਸੀ, ਜਿਹਦੀਆਂ ਕਲਿੱਪਾਂ ਆਪਾਂ ਤੁਹਾਡੇ ਨਾਲ ਅੱਗੇ ਸ਼ੇਅਰ ਕਰਨ ਲੱਗੇ ਹਾਂ। ਬਾਕੀ ਕਮੈਂਟ ਬਾਕਸ ਦੇ ਵਿੱਚ ਭੈਣ ਨੂੰ ਵਿਆਹ ਦੀਆਂ ਮੁਬਾਰਕਾਂ ਜ਼ਰੂਰ ਦਿਓ। ਹੋਰ ਅਪਡੇਟਸ ਲਈ ਲਗਾਤਾਰ ਚੈਨਲ ਤੇ ਬਣੇ ਰਹੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਰੱਬ ਰਾਖਾ।
ਕੈਮਰਾਮੈਨ ਵੇਖ ਲਓ ਸਾਡੀ ਕੁੜੀ ਨੂੰ ਕਿੱਧਰ ਲਈ ਫਿਰਦੇ, ਕਹਿੰਦੇ ਇੱਥੇ ਸ਼ੂਟ ਕਰਨ ਵਾਲੇ। ਚੱਲ ਬਈ ਚੱਲ। ਰੂੜੀ ਵਾਲ ਦੀ ਆਈ ਹੈ, ਰੂੜੀ ਵਾਲ ਦੀ ਦੇ ਵਾਲ ਵੂਲ ਵੇਖ ਲਓ।
ਦੇ ਮਿਹਨਤੀ ਦੇ ਹੋਣਹਾਰ ਬੱਚੇ ਵੇਖਿਆ ਕਿਉਂ? ਕਿਉਂ ਬਾਹਲੇ ਲਿਬੜ ਗਏ ਵੀਰ ਜੀ ਤੁਸੀਂ।
ਬੱਚੇ ਉਹ ਚੀਜ਼ ਦੇ ਆਰੇ ਚੋਂ।
ਅੱਛਾ।
ਕਿੱਦਾਂ ਤਿੱਖਾ ਈ। ਇਹ ਨਹੀਂ ਚਾਹੀਦਾ ਭਰਜਾਈ ਦਾ।
ਓਹੋ।
ਮੇਰੇ ਵਾਲਾ ਏ।
ਇਹ ਭਾਬੀ ਲੈ ਆਇਆ।
ਮੇਰਾ ਇਹਨਾਂ ਨੂੰ ਦੇ ਸੇਵਾ ਚ ਦੇਤਾ ਆਪਾਂ ਨੇ।
ਵਾਹ ਜੀ ਵਾਹ। ਹਰੇਕ ਚੀਜ਼ ਹੀ ਤੂੰ ਤਾਂ ਸੇਵਾ ਦੇ ਦੇਣਾ, ਐਡਾ ਦਾਨੀ ਤੂੰ। ਆਹੋ, ਅਸੀਂ ਤਾਂ ਘਰੋਂ ਕੱਢੇ ਵੱਢੇ ਆ ਵੀ ਤੇਰੀ ਹੀ ਸੇਵਾ ਦੀ ਚੀਜ਼ ਲੈਣੀ ਹੁੰਦੀ ਐ ਅਸੀਂ ਤੇ। ਆਹੋ, ਇਹ Sanover ਦੀ ਪਹਿਲਾਂ ਤੋਂ ਪੁਰਾਣੀ ਆਦਤ ਹੈ, ਜਦੋਂ ਇਹਨੇ ਬਈ ਆਪ ਸਰਵ ਕਰਨ ਲੱਗ ਪਏ ਨਾ, ਸਮਝ ਜੋ ਕਿ ਉਦੋਂ ਇਹਨੇ ਨਾ ਚੰਗੇ ਚੰਗੇ ਪੀਸ ਆਪਦੇ ਲਈ ਕੱਢਣੇ ਆ ਤੇ ਜਿਹੜੇ ਨਾ ਮਾੜੇ ਪੀਸ ਇਹਨੇ ਦੂਜਿਆਂ ਨੂੰ ਪਾਉਣੇ ਆ। ਆ ਵੇਖੀ ਤੂੰ, ਆ ਵੇਖ ਉਹਨੂੰ, ਸਮੋਸਾ ਹੀ ਪਾਟਾ ਰੱਖਤਾ, ਵੇਖ ਲੈ, ਉਹ ਵੇਖ ਲੈ, ਹੈਂ, ਕਿੱਡੀ ਗੱਲ ਆ। ਨਾਲੇ ਵੈਸੇ ਆਪਾਂ ਵੀਰ ਜੀ ਚੌਥੀ ਵਾਰੀ ਆ, ਕੋਈ ਆਪਾਂ ਪੇਟ ਦਾ ਖਿਆਲ ਕਰੀਏ, ਆਪਾਂ ਡਾਈਟਿੰਗ ਕੀਤੀ ਆ।
ਕਿੰਨੇ ਕਿਹਾ?
ਤੁਸੀਂ ਕੀਤੀ ਆ? ਤੂੰ ਤੇ Gaggu ਜਿਮ ਨਹੀਂ ਜਾਂਦੇ, ਸਹੁੰ ਖਾ ਕਰਦੇ ਦੂਰ।
ਹਰੀ ਚਟਨੀ ਨਹੀਂ ਯਾਰ, ਆਪਾਂ ਗੁੱਸੇ ਆ।
ਹਾਂ ਲੈ, ਆਪਾਂ ਜਰਸਿਆ ਦੱਸ। ਆਹੋ।
ਉਹ ਬੇੜੇ ਕਰਤਾ। ये है Sanover motta, ये ਹਰਮਨ ਕੀ ਮੰਮੀ। ਉਹ ਪਿੱਛੇ ਵੇਲਾ, ਪਿੱਛੇ ਗੁਲਾਬੀ ਜਿਹਾ ਵੱਖਰਾ ਹੀ ਆ ਸਾਰਿਆਂ ਨੂੰ।